ਹੈ ਅਕੋਮੋਡੇਸ਼ਨ ਦੀ ਤਿਆਰੀ ਹੋਣੀ ਚਾਹੀਦੀ ਆ। Is it clear? Because it is not so ਕਿ you will be like, ਤੁਸੀਂ ਵੀਜ਼ਾ ਲੈ ਲਿਆ ਬਟ ਤੁਸੀਂ ਉੱਥੇ ਜਾ ਕੇ ਲੈਂਡ ਕੀਤਾ and you are not having anything where you are going to stay and all that. So pre-booked accommodation should be there. Either it should be with your like friends, with your any of the relatives living in Canada, on campus or any of the rental ones, ਠੀਕ ਹੈ? ਸੋ ਇਹ ਪ੍ਰਾਇਰ ਰੱਖਣਾ ਹੈ and if anyone is not getting anything, we can have references of each other, ਠੀਕ ਹੈ? ਤੁਹਾਡੇ ਫਰੈਂਡਸ ਆਪਸ ਚ ਰੈਫਰੈਂਸਸ ਬਣਾ ਲੈਣਗੇ and accordingly they can help you out in accommodation, but it should be pre-planned. On the spot ਕੁਝ ਨਹੀਂ ਹੁੰਦਾ। Apart from that, we are also offering accommodation services. ਤੁਸੀਂ IDP ਨੂੰ ਹੀ ਅਪਰੋਚ ਕਰ ਸਕਦੇ ਹੋ, ਠੀਕ ਹੈ? ਤੁਹਾਨੂੰ ਪ੍ਰੋਪਰ ਲਿੰਕ ਆ ਜਾਂਦਾ, you will be filling the details ਕਿ ਕੀ ਕੀ ਚਾਹੀਦਾ ਤੁਹਾਨੂੰ ਅਕੋਮੋਡੇਸ਼ਨ, ਸਿੰਗਲ ਚਾਹੀਦੀ ਹੈ, ਸ਼ੇਅਰਿੰਗ ਚਾਹੀਦੀ ਹੈ, ਵੈਜ ਚਾਹੀਦਾ, ਨਾਨ ਵੈਜ ਚਾਹੀਦਾ, ਉੱਥੇ ਫੈਮਿਲੀ ਨਾਲ ਰਹਿਣਾ ਹੈ ਜਾਂ ਆਪਣੀ ਏਜ ਮੇਟਸ ਨਾਲ ਰਹਿਣਾ, whatsoever. There are so many questions asked. Accordingly, a plan is given to you and as per that you can choose that also, ਠੀਕ ਹੈ? So again, proper way, you should be like pre-booking your accommodation in advance. It is a very important part, otherwise ਉੱਥੇ ਜਾ ਕੇ you will be facing so many problems. Is it clear?
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 news ਹਮੇਸ਼ਾ ਸ਼ਹਿਰ ਦੀਆਂ ਅਜਿਹੀਆਂ ਜਿਹੜੀਆਂ ਗਤੀਵਿਧੀਆਂ ਨੇ ਤੁਹਾਡੇ ਤੱਕ ਪਹੁੰਚਾਉਂਦੀਆਂ ਨੇ, ਜਿਹੜੀਆਂ ਕਿ ਪੋਜ਼ਿਟਿਵਲੀ ਤੁਹਾਡੀ ਲਾਈਫ ਦੇ ਵਿੱਚ ਲਾਗੂ ਹੋਣ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਬੜੇ ਵਧੀਆ ਢੰਗ ਨਾਲ ਜੀ ਸਕੋ। ਆਪਾਂ ਲੋਕ ਪੰਜਾਬ 'ਚ ਰਹਿੰਦੇ ਹਾਂ ਤੇ ਆਪਣੇ ਪੰਜਾਬੀ ਲੋਕਾਂ ਦਾ ਇੱਕ ਬਹੁਤ ਵਧੀਆ ਡ੍ਰੀਮ ਕਹਿ ਲਈਏ ਜਾਂ ਆਪਣਾ ਇੱਕ ਸੋਚ ਹੁੰਦੀ ਹੈ ਕਿ ਆਪਾਂ ਫੋਰਨ ਦੇ ਵਿੱਚ ਜਾ ਕੇ ਆਪਣੀ ਲਾਈਫ ਸੈੱਟ ਕਰੀਏ। ਅਕਸਰ ਕੀ ਹੁੰਦਾ ਕਿ ਆਪਾਂ ਆਈਲੈਟ ਕਰਕੇ ਆਪਣੇ ਆਪ ਦੇ ਵਿੱਚ 100% ਹੋ ਜਾਂਦੇ ਹਾਂ ਕਿ ਹੁਣ ਅਸੀਂ ਬਾਹਰ ਚਲੇ ਜਾਣਾ ਬੜਾ ਸੌਖਾ ਹੈ, ਬਟ ਨਹੀਂ, ਜਿਹੜੀ ਐਕਚੁਅਲੀ ਸਟਰਗਲ ਹੈ ਤੇ ਐਕਚੁਅਲੀ ਜਿਹੜੀ ਕਲੀਅਰਿਟੀ ਹੈ ਉਹ ਆਈਲੈਟਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਤੇ ਉੱਥੇ ਆਪਾਂ ਨੂੰ ਐਕਸਪਰਟਸ ਦੀ ਐਡਵਾਈਸ ਦੀ ਜ਼ਰੂਰਤ ਪੈਂਦੀ ਹੈ, ਜਿਹੜੇ ਕਿ ਫੀਲਡ ਦੇ ਵਿੱਚ ਬਹੁਤ ਨਾਮ ਖੱਟਿਆ ਹੋਇਆ ਵਾ ਤੇ ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਬਹੁਤ ਲੰਬਾ ਟਾਈਮ ਸੇਵਾਵਾਂ ਦਿੱਤੀਆਂ ਹੋਈਆਂ ਨੇ। ਆਪਾਂ ਸਾਰੇ ਜਾਣਦੇ ਆ ਕਿ IDP IELTS ਦਾ ਜਿਹੜਾ ਐਗਜ਼ਾਮ ਹੈ ਇਹੀ ਕੰਡਕਟ ਕਰਦੇ ਨੇ ਤੇ ਉਸ ਤੋਂ ਛੁੱਟ ਜਿਹੜੇ ਇਹਨਾਂ ਦੇ ਕਾਉਂਸਲਰਸ ਨੇ ਉਹ ਅਪ ਟੂ ਮਾਰਕ ਨੇ। ਜੇਕਰ ਕਹੀਏ ਤਾਂ ਦੁਨੀਆ ਦੇ ਬੈਸਟ ਕਾਉਂਸਲਰਸ ਦੇ ਵਿੱਚੋਂ ਇੱਕ ਨੇ, ਜਿਹੜੇ ਕਿ without any cost, without any single penny ਤੁਹਾਨੂੰ ਪ੍ਰੋਪਰ ਗਾਈਡੈਂਸ ਦਿੰਦੇ ਨੇ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਫੋਰਨ ਦੇ ਪ੍ਰਤੀ ਡ੍ਰੀਮ ਰੱਖਿਆ ਹੋਇਆ ਉਹਨੂੰ ਅਚੀਵ ਕਰੋ। ਉਸੇ ਲੜੀ ਤਹਿਤ ਅੱਜ ਅਸੀਂ IDP ਦੇ ਆਫਿਸ 'ਚ ਪਹੁੰਚੇ ਹਾਂ। ਅੱਜ ਥਰਡ ਟਾਈਮ ਹੈ ਜਦੋਂ ਅਸੀਂ ਆਏ ਹਾਂ। ਇਹਨਾਂ ਦੇ ਕਾਉਂਸਲਿੰਗ ਸੈਸ਼ਨ ਚੱਲਦੇ ਹੁੰਦੇ ਨੇ, ਜਿਹੜੇ ਕਿ ਬੱਚੇ ਹੁਣ ਨੈਕਸਟ ਮੰਥ ਦੇ ਵਿੱਚ ਕੈਨੇਡਾ ਜਾਂ ਹੋਰ ਅਲੱਗ-ਅਲੱਗ ਮੁਲਕਾਂ 'ਚ ਜਾ ਰਹੇ ਨੇ, ਉਹਨਾਂ ਨੂੰ ਜੋ ਇਹਨਾਂ ਦੀ ਅਵੇਅਰਨੈਸ ਹੈ, ਜੋ ਇਹਨਾਂ ਦੀ ਕਾਉਂਸਲਿੰਗ ਹੈ, ਪਲੱਸ ਜੋ ਇਹ ਬੱਚਿਆਂ ਨੂੰ ਬੇਸਿਕ ਰੂਟ ਤੋਂ ਲੈ ਕੇ ਟੌਪ ਤੱਕ ਦੱਸਦੇ ਨੇ, ਉਹ ਆਪਣੇ ਆਪ ਦੇ ਵਿੱਚ ਸੈਲਿਊਟੇਬਲ ਹੈ। ਆਓ ਇਹਨਾਂ ਦੇ ਹੈੱਡ ਵਿਸ਼ਾਲ ਗੁਪਤਾ ਜੀ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you sir. ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਿੱਕੀ ਵਡੇਰਾ ਜੀ ਤੇ ਆਹਲੂਵਾਲੀਆ ਜੀ ਦਾ, ਜਿਹੜੇ ਸਾਡੇ ਆਫਿਸ ਵਿੱਚ ਆਏ ਨੇ। So most welcome sir.
ਜਿਵੇਂ ਕਿ ਸਰ ਦੇਖਿਆ, ਤੁਹਾਡਾ ਬੜਾ ਵਾਈਟਲ ਰੋਲ ਹੈ ਵਿਸ਼ਾਲ ਜੀ, ਕਿਉਂਕਿ ਬੱਚਿਆਂ ਦੀ ਕੈਰੀਅਰ ਮੇਕਿੰਗ ਆਪਣੇ ਆਪ 'ਚ ਚੈਲੰਜਿੰਗ ਹੁੰਦੀ ਹੈ। ਚੈਲੰਜਿੰਗ ਦੇ ਨਾਲ ਜਿਨ੍ਹਾਂ ਦੇ ਕੋਲੋਂ ਆਉਂਦੇ ਨੇ, ਉਹਨਾਂ ਦੀ ਰਿਸਪੌਂਸਿਬਿਲਟੀਜ਼ ਬੜੀ ਵੱਧ ਜਾਂਦੀ ਨੇ। ਅੱਜ ਕੱਲ੍ਹ ਸਰ ਕੈਨੇਡਾ ਦੇ ਪ੍ਰਤੀ ਬਹੁਤ ਮਾਰਕੀਟ ਦੇ ਵਿੱਚ ਰਿਊਮਰਸ ਨੇ, ਸੋਸ਼ਲ ਮੀਡੀਆ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਦਾਅਵੇ ਵਾਅਦੇ ਕੀਤੇ ਜਾਂਦੇ ਨੇ, ਜਿਨ੍ਹਾਂ ਦੀ ਕਿ ਗਰਾਊਂਡ ਰਿਐਲਿਟੀ ਸਾਨੂੰ ਨਹੀਂ ਪਤਾ ਹੈ। ਕਿਉਂਕਿ ਸਰ ਤੁਸੀਂ ਐਕਸਪਰਟਸ ਹੋ, ਤੁਸੀਂ ਇਹ ਫੀਲਡ ਦੇ ਵਿੱਚ ਬਹੁਤ ਕੁਝ ਦਿੱਤਾ, ਤਾਂ ਸਰ ਤੁਹਾਡੇ ਹਿਸਾਬ ਨਾਲ ਬੱਚਿਆਂ ਲਈ ਹਜੇ ਵੀ ਕੈਨੇਡਾ ਵਾ ਜਿਹੜੀ ਬੈਸਟ ਆਪਸ਼ਨ ਹੈ?
ਸਰ ਦੇਖੋ, ਮੈਂ ਕੈਨੇਡਾ ਹੀ ਨਹੀਂ ਬਲਕਿ ਮੈਂ ਇਹ ਕਹੂੰਗਾ ਕਿ ਜਿਹੜੇ ਤੁਸੀਂ ਅੱਜ ਦੀ ਡੇਟ ਵਿੱਚ ਜੇ ਆਪਾਂ ਸਟੱਡੀ ਅਬਰੋਡ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਰ ਮਿਸਲੀਡ ਕਰਨਾ ਬਹੁਤ ਸੌਖਾ ਹੋ ਗਿਆ। ਔਰ ਉਹਦੇ ਵਿੱਚ ਦੇਖੋ, ਸੋਸ਼ਲ ਮੀਡੀਆ ਇੱਕ ਵਾਈਟਲ ਰੋਲ ਪਲੇ ਕਰ ਰਿਹਾ, ਕਿਉਂਕਿ ਹਰ ਬੰਦਾ ਜਿਹੜਾ ਉੱਥੇ ਜਾ ਕੇ ਸੈਟਲ ਨਹੀਂ ਹੁੰਦਾ ਜਾਂ ਜੇ ਕਹਿ ਲਓ ਕਿ ਜਿੱਦਾਂ ਆਪਾਂ ਕਹਿੰਦੇ ਅੰਗੂਰ ਖੱਟੇ ਨੇ ਜਿਹਦੇ ਵਾਸਤੇ, ਉਸ ਬੰਦੇ ਲਈ ਉਸ ਚੀਜ਼ ਲਈ ਕੀ ਹੁੰਦਾ ਹੈ ਕਿ ਉਹਨਾਂ ਲੋਕਾਂ ਨੂੰ ਇਹ ਸੋਸ਼ਲ ਮੀਡੀਆ 'ਤੇ ਆ ਕੇ ਕਹਿਣਾ ਬੜਾ ਸੌਖਾ ਹੈ ਕਿ ਉੱਥੇ ਤਾਂ ਜੀ ਸਭ ਕੁਝ ਖਤਮ ਹੋ ਗਿਆ, ਕੈਨੇਡਾ ਨੇ ਸਭ ਕੁਝ ਬੰਦ ਕਰਤਾ। ਬਟ ਅਸਲ ਰਿਐਲਿਟੀ ਇਹ ਨਹੀਂ ਹੈ। ਜੇ ਤੁਸੀਂ ਮੇਰੇ ਕੋਲੋਂ ਪੁੱਛੋਗੇ ਤਾਂ ਹੁਣ ਕੈਨੇਡਾ, ਆਸਟ੍ਰੇਲੀਆ, ਯੂਕੇ ਇਹ ਇੱਦਾਂ ਦੀ ਕੰਟਰੀ ਨੇ ਜਿਹੜੀ ਕਿ ਹੁਣ ਬਹੁਤ welcome ਕਰ ਰਹੀਆਂ ਸਟੂਡੈਂਟਸ ਨੂੰ ਔਰ ਬਹੁਤ ਵਧੀਆ ਤਰੀਕੇ ਨਾਲ welcome ਕਰ ਰਹੀਆਂ। ਇਹਦੇ ਵਿੱਚ ਉਹਨਾਂ ਨੇ ਕੁਝ ਨਵੇਂ ਰੂਲਸ ਜ਼ਰੂਰ ਇੰਟਰੋਡਿਊਸ ਕੀਤੇ ਆ ਜੋ ਕਿ ਸਟੂਡੈਂਟਸ ਦੀ ਬੈਟਰਮੈਂਟ ਲਈ ਹੈ। ਸੋ ਕੈਨੇਡਾ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਮੇਰੇ ਕੋਲੋਂ ਪੁੱਛੋਗੇ, ਮੇਰਾ ਇਹ ਤੀਸਰਾ ਇਨਟੇਕ ਹੈ ਔਰ ਸਭ ਤੋਂ ਵੱਡਾ ਇਨਟੇਕ ਹੈ ਇਸ ਟਾਈਮ। ਅਸੀਂ ਵਧੇ ਹੀ ਹਾਂ, ਘਟੇ ਨਹੀਂ ਹੈ। ਉਹਦਾ ਇੱਕੋ ਰੀਜ਼ਨ ਹੈ ਕਿ ਅਸੀਂ ਬੱਚੇ ਨੂੰ ਪ੍ਰੋਪਰ ਗਾਈਡ ਕਰਦੇ ਹਾਂ ਕਿ ਉਹਨਾਂ ਨੇ ਕਿੱਥੇ ਜਾਣਾ ਹੈ, ਕਿਹੜੇ ਕਾਲਜ ਪੜ੍ਹਨਾ ਹੈ, ਕਿਹੜਾ ਕੋਰਸ ਪੜ੍ਹਨਾ ਹੈ ਔਰ ਕਿੱਥੇ ਜਾ ਕੇ ਉੱਥੇ ਜੋਬ ਕਰਨੀ ਹੈ। ਸੋ ਇਸ ਟਾਈਮ ਵੀ ਸਾਰੇ ਕਾਲਜਸ ਕੈਨੇਡਾ ਦੇ ਵਿੱਚ ਓਪਨ ਨੇ, ਅੰਬੈਸੀ ਵੀਜ਼ਾਸ ਦੇ ਰਹੀ ਹੈ। ਸਿਰਫ ਲੋੜ ਹੈ ਤਾਂ ਸਹੀ ਗਾਈਡੈਂਸ ਦੀ ਔਰ ਸਹੀ ਇੱਕ ਰਾਹ ਪਕੜਨ ਦੀ ਬੱਚਿਆਂ ਨੂੰ, ਜੋ ਕਿ ਉਹਨਾਂ ਨੂੰ ਮਿਲ ਸਕਦੀ ਹੈ IDP Khanna ਵੱਲੋਂ। ਅਸੀਂ ਇੱਥੇ ਬੱਚਿਆਂ ਕੋਲੋਂ ਕੋਈ ਚਾਰਜ ਨਹੀਂ ਲੈਂਦੇ, but guidance is 100% accurate and very very sincere. But ਅਸੀਂ ਇਹ ਕਹਿ ਸਕਦੇ ਹਾਂ ਕਿ ਓਨੈਸਟ ਜਿਹੜੀ ਐਡਵਾਈਸ ਹੈ ਉਹ ਤੁਹਾਨੂੰ IDP ਦੇ ਵਿੱਚ ਮਿਲੇਗੀ। Yes or no, but you will get an honest advice. So ਕਿਸੇ ਵੀ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜਿਹੜਾ ਵੀ ਨੈਗੇਟਿਵ ਬੋਲ ਰਿਹਾ ਉੱਤੇ ਨਾ ਵਿਸ਼ਵਾਸ ਕਰੋ। ਤੁਸੀਂ ਆ ਕੇ ਆਫਿਸ ਦੇ ਵਿੱਚ ਇੰਕਵਾਇਰ ਕਰੋ ਔਰ ਕਿਸੇ ਵੀ ਚੀਜ਼ ਹਾਲਤ ਦੇ ਲਈ ਆਪਣੇ ਭਵਿੱਖ ਨਾਲ ਕੰਪਰੋਮਾਈਜ਼ ਨਾ ਕਰੋ। ਪਿੱਛੇ ਮੈਨੂੰ ਇਹ ਵੀ ਸੁਣਨ ਚ ਆਇਆ ਸੀ ਕਿ ਕਈ ਮੈਡੀਕਲ ਸਟੂਡੈਂਟਸ ਇਹ ਸੋਚ ਰਹੇ ਨੇ ਕਿ ਕੈਨੇਡਾ ਬੰਦ ਹੋ ਗਿਆ, ਅਸੀਂ ਇੱਥੇ ਹੀ ਆਪਣੇ ਪੇਪਰ ਕੰਟੀਨਿਊ ਕਰ ਲਈਏ। ਸੋ ਮੇਰੀ ਉਹਨਾਂ ਸਾਰਿਆਂ ਨੂੰ ਦਰਖਾਸਤ ਹੈ ਕਿ ਇੱਕ ਵਾਰ ਆ ਕੇ ਤੁਸੀਂ ਸਾਡੇ ਆਫਿਸ ਆ ਕੇ ਜ਼ਰੂਰ ਐਡਵਾਈਸ ਲਓ। ਇੱਦਾਂ ਦਾ ਕੁਝ ਵੀ ਨਹੀਂ ਹੈ। ਹਾਲੇ ਵੀ ਓਪਰਚੁਨਿਟੀਜ਼ ਬਹੁਤ ਸਾਰੀਆਂ ਆ ਰਹੀਆਂ ਨੇ ਕੈਨੇਡਾ ਦੇ ਵਿੱਚ ਔਰ ਈਵਨ ਆਸਟ੍ਰੇਲੀਆ ਅਤੇ ਯੂਕੇ ਦੇ ਵਿੱਚ ਵੀ। ਸਿਰਫ ਲੋੜ ਹੈ ਤੁਹਾਡੀ ਇੱਥੇ ਆਉਣ ਦੀ ਅਤੇ ਸਹੀ ਐਡਵਾਈਸ ਲੈਣ ਦੀ। ਕਿਤੇ ਇਹ ਨਾ ਹੋਵੇ ਕਿ ਤੁਸੀਂ ਆਪਣੇ ਸੁਨਹਿਰੇ ਭਵਿੱਖ ਦਾ ਜਿਹੜਾ ਤੁਹਾਡੀ ਸੁਪਨਾ ਦੇਖਿਆ, ਉਹ ਤੁਸੀਂ ਕਿਸੇ ਰੋਂਗ ਵੀਡੀਓ ਕਾਰਨ ਹੀ ਜਾਂ ਫਿਰ ਕੋਈ ਰੋਂਗ ਮੈਸੇਜ ਕਾਰਨ ਉਹਨੂੰ ਛੱਡ ਦਿਓ। ਤਾਂ ਮੇਰੀ ਸਿਰਫ ਇਹੀ ਦਰਖਾਸਤ ਹੈ ਕਿ ਤੁਸੀਂ ਕੋਈ ਵੀ ਡਿਸੀਜਨ ਲੈਣ ਤੋਂ ਪਹਿਲੇ ਪਲੀਜ਼ ਸਾਡੇ IDP Khanna ਨੂੰ ਵਿਜ਼ਿਟ ਕਰੋ ਅਤੇ ਇੱਕ ਸਹੀ ਸਲਾਹ ਲੈ ਕੇ ਫੇਰ ਹੀ ਕੋਈ ਡਿਸੀਜਨ ਲਓ।
ਜਿਵੇਂ ਕਿ ਸਰ ਨੇ ਕਿਹਾ ਵਾ, ਵੈਸੇ ਵੀ ਇਹਨਾਂ ਦੇ ਵਰਕ ਐਥਿਕਸ ਹੈ ਓਨੈਸਟੀ ਐਂਡ ਟਰਾਂਸਪੇਰੈਂਸੀ। ਆਪਾਂ ਦੇਖਿਆ ਵਾ ਕਿ ਸੋਸ਼ਲ ਮੀਡੀਆ ਤੇ ਜਿਹਦਾ ਜੀ ਕਰਦਾ, ਅੱਜ ਕੱਲ੍ਹ ਹਰੇਕ ਹੀ ਆਪਣੇ ਆਪ 'ਚ ਬਲੌਗਰ ਹੈ, ਹਰੇਕ ਹੀ ਆਪਣੇ ਆਪ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਬਟ ਉਹ ਚੀਜ਼ ਦੀ ਕੀ ਰਿਐਲਿਟੀ ਹੈ, ਉਹ ਆਪਾਂ ਨੂੰ ਐਕਸਪਰਟਸ ਇਹ ਦੱਸ ਸਕਦੇ ਨੇ। ਆਪਾਂ ਅਕਸਰ ਬਿਮਾਰੀਆਂ ਵੇਲੇ ਵੀ ਦੇਖਦੇ ਹਾਂ ਕਿ ਹਰੇਕ ਬੰਦਾ ਕਹਿੰਦਾ ਵੀ ਘਰੇ ਬੈਠੇ ਹੀ ਇਲਾਜ ਪਾਓ, ਤੁਹਾਨੂੰ ਠੀਕ ਕਰ ਦਾਂਗੇ। ਆਪਾਂ ਸਾਰੇ ਜਾਣਦੇ ਹਾਂ ਮਿਰਾਕਲਸ ਸਿਰਫ ਫਿਲਮਾਂ ਦੇ ਵਿੱਚ ਜਾਂ ਨਾਟਕਾਂ ਦੇ ਵਿੱਚ ਹੈਪਨ ਹੁੰਦੇ ਨੇ, ਰੀਅਲ ਲਾਈਫ ਦੇ ਵਿੱਚ ਇਹਨਾਂ ਦਾ ਦੂਰ ਦੂਰ ਤੱਕ ਕੋਈ ਆਪਣੀ ਅਸਲੀ ਲਾਈਫ ਦੇ ਨਾਲ ਕੋਈ ਕਨੈਕਸ਼ਨ ਨਹੀਂ ਹੁੰਦਾ ਹੈਗਾ। ਸਰ ਅਸੀਂ ਦੇਖਿਆ ਵਾ ਕਿ ਰੀਸੈਂਟ ਕੈਨੇਡਾ ਨੂੰ ਲੈ ਕੇ ਵੀ ਜਿਵੇਂ ਤੁਸੀਂ ਦੱਸਿਆ ਅਲੱਗ-ਅਲੱਗ ਮੁਲਕਾਂ ਨੂੰ ਲੈ ਕੇ ਹੋਇਆ। ਸਰ, ਆਮ ਕੀ ਬੱਚਿਆਂ ਦਾ ਜਿਹੜਾ ਮਾਈਂਡ ਹੈ ਉਹ ਡਾਈਵਰਟ ਹੋ ਗਿਆ ਜੀ ਕਿਸੇ ਨਾ ਕਿਸੇ ਪਾਸੇ, ਜਿਵੇਂ ਤੁਸੀਂ ਕਿਹਾ ਕਿ ਮੈਡੀਕਲ ਹੈ ਵੀ ਚੱਲ ਇੱਥੇ ਹੀ ਉਹਨੂੰ ਕੰਪਲੀਟ ਕਰ ਲੈਂਦੇ ਹਾਂ। ਤੇ ਸਰ, ਇਹ ਜਿਹੜੇ ਕਾਨੂੰਨ ਚੇਂਜ ਹੁੰਦੇ ਨੇ ਜਾਂ ਕੁਝ ਵੀ ਕੰਪਨੀ ਆਪਣੇ ਵੱਲੋਂ ਜਾਂ ਕੰਟਰੀਜ਼ ਦੇ ਵੱਲੋਂ, ਕੀ ਇਹ ਵਾਕਈ ਹੀ ਜਿਹੜੇ ਆਪਣੇ ਬੱਚੇ ਨੇ ਇਹਨਾਂ ਦੀ ਬੈਟਰਮੈਂਟ ਲਈ ਨੇ, ਜਾਂ ਇਹਨਾਂ ਦਾ ਜਿਹੜਾ ਫਿਊਚਰਿਸਟਿਕ ਆਪਾਂ ਭਵਿੱਖ ਦੇਖੀਏ ਤਾਂ ਕਿ ਵਾਕਈ ਹੀ ਫਿਰ ਪਹਿਲਾਂ ਵਾਂਗੂ ਕੈਨੇਡਾ ਜਾਂ ਹੋਰ ਕੰਟਰੀਜ਼ ਦੇ ਵਿੱਚ ਬ੍ਰਾਈਟ ਦੇਖਿਆ ਜਾ ਸਕਦਾ?
ਸੋ ਮੈਂ ਨਾ ਇਹਦਾ ਆਨਸਰ ਤੁਹਾਨੂੰ ਇੱਕ ਐਗਜ਼ਾਮਪਲ ਨਾਲ ਸਟਾਰਟ ਕਰਾਂਗਾ। ਹੁਣ ਜਿਵੇਂ ਕਿ ਬੱਚਿਆਂ ਨੂੰ ਨਾ ਪਹਿਲੇ ਜਦ ਜਾਂਦੇ ਸੀ ਤਾਂ ਸਾਰੇ ਬੱਚਿਆਂ ਨੂੰ ਇੱਕ ਭੇਡ ਚਾਲ ਹੁੰਦੀ ਸੀ ਕਿ ਅਸੀਂ ਜਾਣਾ ਹੀ ਓਨਟਾਰੀਓ ਦੇ ਵਿੱਚ ਹੈ, ਬਰੈਂਪਟਨ ਦੇ ਵਿੱਚ ਹੈ, ਅਤੇ ਜੇ ਜਿਹੜੇ ਜਿਹੜੇ ਹੋਰ ਪ੍ਰੋਵਿੰਸ ਹੁੰਦੇ ਸੀ ਉੱਥੇ ਬੱਚੇ ਘੱਟ ਫੋਕਸ ਕਰਦੇ ਸੀ। ਹੁਣ ਉਹਦੇ ਨਾਲ ਕੀ ਹੋਇਆ ਕਿ ਸਾਰੇ ਬੱਚੇ ਜਿਹੜੇ ਸੀ ਕਿ ਜਿਹੜੀ ਮੈਕਸੀਮਮ ਪੋਪੂਲੇਸ਼ਨ ਹੈ ਉਹ ਸਟੂਡੈਂਟਸ ਦੀ ਪਹੁੰਚ ਗਈ ਹੈ ਬਰੈਂਪਟਨ ਦੇ ਵਿੱਚ, ਔਰ ਉਹ ਵੀ ਹੈ ਓਨਟਾਰੀਓ ਦੇ ਵਿੱਚ। ਲੇਕਿਨ ਇਹਦੇ ਨਾਲ ਕੀ ਹੋਇਆ, ਉੱਥੇ ਜਾ ਕੇ ਬੱਚਿਆਂ ਨੂੰ ਕੰਮ ਮਿਲਣਾ ਘੱਟ ਹੋ ਗਿਆ। ਕਿਉਂ? ਕਿਉਂਕਿ ਪੋਪੂਲੇਸ਼ਨ ਜ਼ਿਆਦਾ ਹੋ ਗਈ। ਲੇਕਿਨ ਬੱਚਿਆਂ ਨੂੰ ਕਿਸੇ ਨੇ ਗਾਈਡ ਹੀ ਨਹੀਂ ਕੀਤਾ ਵੀ ਉੱਥੇ ਹੋਰ ਵੀ ਪ੍ਰੋਵਿੰਸ ਨੇ, ਆਪਾਂ ਉੱਥੇ ਵੀ ਜਾ ਸਕਦੇ ਹਾਂ। ਸੋ ਕੈਨੇਡਾ ਗੌਰਮੈਂਟ ਨੇ ਕੀ ਕੀਤਾ ਬੱਚਿਆਂ ਦੇ ਬੈਟਰਮੈਂਟ ਵਾਸਤੇ ਕਿ ਉਹਨਾਂ ਨੂੰ ਜਾ ਕੇ ਉੱਥੇ ਔਖਾ ਨਾ ਹੋਵੇ, ਉੱਥੇ ਜਾ ਕੇ ਬੱਚੇ ਫਸਣ ਨਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕੈਪਿੰਗ ਕਰਤੀ ਹੈ ਕਿ ਹੁਣ ਹਰ ਪ੍ਰੋਵਿੰਸ ਦੇ ਉੱਤੇ ਜਿੱਥੇ ਇੱਦਾਂ ਜਿੱਥੇ ਆਪਣੇ ਇੱਥੇ ਇੰਡੀਆ ਦੇ ਵਿੱਚ ਸਟੇਟਸ ਨੇ, ਪੰਜਾਬ ਹੈ, ਯੂਪੀ ਹੈ, ਉੱਦਾਂ ਹੀ ਉੱਥੇ ਵੀ ਸਟੇਟਸ ਨੇ, ਓਨਟਾਰੀਓ ਹੈ, ਬ੍ਰਿਟਿਸ਼ ਕੋਲੰਬੀਆ ਹੈ, ਐਲਬਰਟਾ ਹੈ। ਹੁਣ ਉੱਥੇ ਕੀ ਕੀਤਾ ਉਹਨਾਂ ਨੇ, ਕੈਪਿੰਗ ਕਰਤੀ ਹੈ ਵੀ ਜੇ ਮੰਨ ਲਓ 3,20,000 ਬੱਚਾ ਟੋਟਲ ਆਏਗਾ ਪੂਰੇ ਵਰਲਡ 'ਚੋਂ, ਤਾਂ ਉਹਦੇ ਵਿੱਚੋਂ ਸਿਰਫ 1,60,000 ਬੱਚਾ ਹੀ ਹੈ ਜਿਹੜਾ ਜਾਏਗਾ ਓਨਟਾਰੀਓ ਦੇ ਵਿੱਚ। ਇੱਦਾਂ ਹੀ ਐਗਜ਼ਾਮਪਲ ਹੈ ਇੱਕ ਮੈਂ ਜਿਹੜੀ ਮੈਂ ਲੈ ਰਿਹਾ। ਇੱਦਾਂ ਹੀ ਉਹਨਾਂ ਨੇ ਸਾਰੇ ਫਿਗਰਸ ਡਿਫਾਈਨ ਕਰਤੇ ਹੈ ਹਰ ਇੱਕ ਪ੍ਰੋਵਿੰਸ ਲਈ, ਔਰ ਫਰਦਰ ਉਹਨੂੰ ਡਿਵਾਈਡ ਕਰਤਾ ਕਾਲਜਸ ਦੇ ਔਰ ਯੂਨੀਵਰਸਿਟੀਜ਼ ਦੇ ਵਿੱਚ ਕਿ ਇੰਨੇ ਇੰਨੇ ਬੱਚੇ ਇੰਨੇ ਇੰਨੇ ਯੂਨੀਵਰਸਿਟੀ ਦੇ ਵਿੱਚ ਜਾ ਪਾਉਣਗੇ, ਔਰ ਉਸ ਤੋਂ ਉੱਪਰ ਨਾ ਕੋਈ ਕਾਲਜ ਨਾ ਕੋਈ ਯੂਨੀਵਰਸਿਟੀ ਬੱਚਾ ਲੈ ਪਾਏਗਾ। ਇਹਦੇ ਨਾਲ ਕੀ ਬੈਨੀਫਿਟ ਹੋਇਆ? ਇਹਦੇ ਨਾਲ ਇਹ ਬੈਨੀਫਿਟ ਹੋਇਆ ਕਿ ਹੁਣ ਜਿਹੜੇ ਬੱਚੇ ਜਾਣਗੇ ਉਹ ਬੜੇ ਲਿਮਟਿਡ ਸੋਰਸ ਦੇ ਵਿੱਚ ਉਸ ਕਾਲਜਸ ਦੇ ਵਿੱਚ ਜਾਣਗੇ, ਸੀਟਸ ਲਿਮਟਿਡ ਹੋਣਗੀਆਂ, ਜਿਹਦੇ ਨਾਲ ਐਜੂਕੇਸ਼ਨ ਕੁਆਲਿਟੀ ਦੀ ਮਿਲੇਗੀ, ਪਲੱਸ ਜੇ ਲਿਮਟਿਡ ਸੀਟਸ ਹੋਣਗੀਆਂ ਤਾਂ ਅੱਗੇ ਜਾ ਕੇ ਜੋਬਸ ਵੀ ਉਹਨਾਂ ਨੂੰ ਅੱਛੀਆਂ ਮਿਲਣਗੀਆਂ। ਸੋ ਇੱਦਾਂ ਦੇ ਰੂਲਸ ਇੰਪਲੀਮੈਂਟ ਕੀਤੇ ਗਏ ਨੇ ਜਿਹੜਾ ਕਿ ਸਟੂਡੈਂਟਸ ਦੀ ਬੈਟਰਮੈਂਟ ਵਾਸਤੇ ਹੈ। ਸੋ ਅੱਜ ਦੀ ਡੇਟ ਦੇ ਵਿੱਚ ਮੈਂ ਕਹੂੰਗਾ ਇਹ ਸਭ ਤੋਂ ਬੈਸਟ ਪੀਰੀਅਡ ਹੈ ਬੱਚਿਆਂ ਦੇ ਜਾਣ ਵਾਸਤੇ। ਬੱਚੇ ਜੇ ਜਾਣਾ ਚਾਹੁੰਦੇ ਆ, ਵਾਕਈ ਪੜ੍ਹ ਕੇ ਕੁਝ ਕਰਨਾ ਚਾਹੁੰਦੇ ਆ, ਤਾਂ this is the best time to go. So you should plan yourself. ਤੁਸੀਂ ਪਲਾਨ ਕਰੋ, ਆ ਕੇ ਕੋਰਸ ਚੂਜ਼ ਕਰੋ, ਕਾਲਜ ਚੂਜ਼ ਕਰੋ, and please plan your future for study abroad. This is the best time to go.
ਬਹੁਤ ਵਧੀਆ ਸਰ ਨੇ ਉਦਾਹਰਨ ਦਿੱਤੀ ਹੈ ਕਿ ਇੱਕੇ ਜਗ੍ਹਾ ਤੇ ਆਪਾਂ ਇਕੱਠ ਕਰ ਲੈਂਦੇ ਹਾਂ ਤਾਂ ਕੁਦਰਤੀ ਗੱਲ ਹੈ ਜੋਬ ਅਪਰਚੁਨਿਟੀਜ਼, ਵਰਕ ਅਪਰਚੁਨਿਟੀਜ਼ ਦਿਨ ਪ੍ਰਤੀ ਦਿਨ ਘਟਦੀਆਂ ਜਾਂਦੀਆਂ ਨੇ। ਬਟ ਆਪਾਂ ਲੋਕ ਲਕੀਰ ਦੇ ਫਕੀਰ ਵਾਂਗੂ ਵੀ ਮੇਰੇ ਮਾਮਾ ਜੀ ਬਰੈਂਪਟਨ ਨੇ ਤਾਂ ਆਪਾਂ ਸਾਰੇ ਬਰੈਂਪਟਨ ਇਕੱਠੇ ਹੋ ਜਾਂਦੇ ਹਾਂ। ਆਪਾਂ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਸਕਿੱਲ ਦੇ ਹਿਸਾਬ ਨਾਲ, ਆਪਣੀ ਕਾਬਲੀਅਤ ਦੇ ਹਿਸਾਬ ਨਾਲ ਤੇ ਉਹਨਾਂ ਦੇ ਜੋ ਪ੍ਰੋਫਾਈਲਸ ਨੇ, ਪ੍ਰੋਟੋਕਾਲਸ ਨੇ, ਉਹਦੇ ਹਿਸਾਬ ਨਾਲ ਆਪਣੇ ਆਪ 'ਚ ਥੋੜ੍ਹੀ ਜਿਹੀ ਤਬਦੀਲੀ ਲਿਆਉਣੀ ਪੈਣੀ ਹੈ ਤਾਂ ਕਿ ਆਪਾਂ ਵੀ ਹੋਰ ਜ਼ਿਆਦਾ ਉੱਥੇ ਆਪਸ਼ਨਸ, ਹੋਰ ਜ਼ਿਆਦਾ ਸਕੋਪਸ ਦੇ ਉੱਤੇ ਵਰਕ ਕਰ ਸਕੀਏ। ਸਰ, ਅਸੀਂ ਦੇਖਿਆ IDP, ਇਸ ਤੋਂ ਬੈਸਟ ਅਸੀਂ ਕੁਝ ਨਹੀਂ ਕਹਿ ਸਕਦੇ ਹੈਗੇ। ਸਰ, ਜੇਕਰ ਕਿਸੇ ਨੇ ਕੰਟੈਕਟ ਕਰਨਾ ਹੋਵੇ ਜਾਂ ਜੇਕਰ ਇੱਥੇ ਆ ਕੇ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਵੇ ਤਾਂ sir, what's the mobile number and what's the address?
Sir, ਜੇਕਰ ਤੁਸੀਂ ਸਾਨੂੰ ਇੱਥੇ ਆ ਕੇ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ IDP Khanna ਨੂੰ ਪਹਿਲੇ ਤਾਂ ਨੈੱਟ ਦੇ ਉੱਤੇ ਸਰਚ ਕਰ ਸਕਦੇ ਹੋ, ਤੁਹਾਨੂੰ ਉੱਥੇ ਡਿਟੇਲਸ ਮਿਲ ਜਾਣਗੀਆਂ। ਪਲੱਸ ਜੇ ਤੁਸੀਂ ਸਾਨੂੰ ਕਾਲ ਕਰਨਾ ਚਾਹੁੰਦੇ ਹੋ, ਤੁਸੀਂ ਕਾਲ ਕਰ ਸਕਦੇ ਹੋ 01628512900 'ਤੇ। ਮੋਬਾਈਲ ਨੰਬਰ ਹੈ 96975। ਜੇਕਰ ਤੁਸੀਂ ਸਾਨੂੰ ਈਮੇਲ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ info, info.khanna, KHANNA @idp.com ਤੇ। ਪਲੱਸ ਜੇ ਤੁਸੀਂ ਸਾਨੂੰ ਵਿਜ਼ਿਟ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਐਡਰੈਸ ਤੇ ਆ ਸਕਦੇ ਹੋ, that is SCO 2021, Rest House Market, Khanna.
Thank you very much sir. ਜਿਵੇਂ ਕਿ ਸਰ ਨੇ ਦੱਸਿਆ, ਜੇਕਰ ਅੱਜ ਵੀ ਤੁਸੀਂ ਪਲਾਨ ਕਰ ਰਹੇ ਹੋ ਕਿ ਹਾਂ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਕਿਤੇ ਵੀ ਆਪਣੇ ਬੱਚੇ ਦਾ ਜਿਹੜਾ ਫਿਊਚਰ ਹੈ ਉਹ ਬਣਾਉਣਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਸਾਡੀ ਰਿਕੁਐਸਟ ਤੇ ਵੀ IDP ਦੇ ਤੁਸੀਂ ਇੱਕ ਵਾਰੀ ਆ ਕੇ ਦੇਖੋ, ਕਿਉਂਕਿ ਅਸੀਂ ਵੀ ਇਹਨਾਂ ਦੇ ਨਾਲ ਤੀਜਾ ਜਿਹੜਾ ਸੈਸ਼ਨ ਇਹ ਇਨਟੇਕ ਨੂੰ ਭੇਜ ਰਹੇ ਨੇ, ਅਸੀਂ ਵੀ ਕੰਟੀਨਿਊ ਇਹਨਾਂ ਦੇ ਨਾਲ ਇਹ ਪ੍ਰੋਗਰਾਮ ਦੀ ਕਵਰੇਜ ਲਈ ਆਉਂਦੇ ਹਾਂ ਕਿ ਬੱਚਿਆਂ ਦਾ ਜਿਹੜਾ ਫੇਥ ਹੈ ਪਲੱਸ ਪੇਰੈਂਟਸ ਦੇ ਲਈ ਬਹੁਤ ਇੱਕ ਟਰਸਟ ਵਰਦੀ ਇਹ ਅਦਾਰਾ ਵਾ। ਤਾਂ ਕਰਕੇ ਤੁਸੀਂ ਵੀ ਜੇਕਰ ਆਪਣੇ ਬੱਚੇ ਦੀ ਬੈਟਰਮੈਂਟ ਚਾਹੁੰਦੇ ਹੋ ਜਾਂ ਬੱਚੇ ਦਾ ਫਿਊਚਰ ਫੋਰਨ 'ਚ ਦੇਖਣੇ ਹੋ, ਕਿਰਪਾ ਕਰਕੇ ਸਾਡੇ ਕਿਤੇ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। Thank you ਜੀ, thank you very much, thank you sir.
Thank you sir, thank you so much sir. Medical, engineering, ठीक है, किसी भी चीज को उठा के देख लो।
Yes.
And today even in Olympics now we are not behind.
See, we are dependent upon our minds, on our hands.
ठीक है।
ਆਪਾਂ ਨੂੰ ਉਹ ਕੰਮ ਆਉਂਦੇ ਨੇ, but the people over there in Canada, they are dependent upon machines only. ਠੀਕ ਹੈ? So we are much more skilled than them. So have confidence in you, ਠੀਕ ਹੈ? Don't lose hope. ਉਹ ਚੀਜ਼ ਆਪਾਂ ਬਾਅਦ ਚ we'll be discussing on that also, ਠੀਕ ਹੈ? But yes, first of all, this Canadian classroom system. So in Indian classrooms, what kind of education you got over here? ਕਿਵੇਂ ਦੀ ਐਜੂਕੇਸ਼ਨ ਸੀਗੀ ਉਹ? ਮਤਲਬ ਆਪਾਂ ਨੂੰ ਕਹਿੰਦੇ ਨਾ ਕਿ ਕੁਐਸਚਨ ਆਨਸਰਸ ਜੇ ਲਿਖਾ ਦਿੰਦੇ ਸੀ, ਉਹਨੂੰ ਯਾਦ ਕਰੀ ਜਾਓ, ਉਹੀ ਪੇਪਰ 'ਚ ਆ ਜਾਂਦੇ ਸੀ, ਜਾਂ ਉਹ ਪੜ੍ਹ ਲਓ ਲੈਸਨਸ ਵਗੈਰਾ, ਉਹਦੇ ਚੋਂ ਕੁਝ ਪੁੱਛ ਲੈਂਦੇ ਸੀ। That is the only thing that you have experienced apart from ਜੇ ਕੋਈ ਲੈਬ ਵਰਕ ਹੁੰਦਾ ਸੀ, ਜਾ ਕੇ ਬੈਠ ਬੂਠ ਕੇ ਹੀ ਆਉਂਦੇ ਸੀ, ਥੋੜਾ ਬਹੁਤ ਪਤਾ ਹੁੰਦਾ ਸੀ, right?
Name is Parneet Kaur, and before saying anything, I want to thank my consultant, Sonika Sharma. She helped me a lot. I was waiting for my visa from last 5 months, sorry, and with the help of her, I just got my visa within 5 days. And I will definitely recommend all and everyone to the student who wants to go abroad. You all have to visit IDP for once for a great experience to go Canada. Thank you so much.
Congratulations, God bless you.
Mehak, Seth College.
ਆ ਜਾਓ ਜੀ, महकते महकते आओ। ये लो जी, ये भी आपके लिए। Congratulations Mehak.
ਤਾਂ ਲਾ ਦੋ।
Congratulations to all of you. चलाओ जी। ये तो खुल नहीं रहा, तो घूम गया यार।
ਘੁਮਾ ਦੇ, ਤੇਰੇ ਖੁੱਲ ਜਾਏਗਾ।
नहीं, हाँ, तू घुमा ले पहले, मेरे से तो घूम जा, तुझसे घूम जाएगा। इसके भी नहीं घूम रहा।
ਮੇਰੇ ਵਾਲਾ ਹੀ
चलो एक हो गया, चलो बहुत है बस। अच्छा, वैसे उड़ा दें, वेरी गुड। हाँ, ये भी बात सही है यार। तो congratulation to each one of you. चलो जी, केक कटिंग करेंगे अब। कौन करेगा केक कटिंग? इधर आ जाओ सारे, पकड़ो हाथ।
ਸਟੂਡੈਂਟਸ ਆਓ।
पकड़ो जी, सही पकड़ो, आ जाओ सारे आगे। आ जाओ, आ जाओ, आ जाओ, आ जाओ, आ जाओ।
ਚਲੋ ਸਟਾਰਟ ਕਰੋ।
Congratulations to each one of you.
Congratulations.
Very good. अरे लाउडली क्लैप कर दो यार सारे।
ਕਿਸ਼ਨ, ਪਲੇਟ ਵਗੈਰਾ ਥੱਲੇ ਗਿਰ ਰਹੀ ਹੈ।
मेरे मोबाइल से नहीं होगा।
ਤੁਹਾਡੇ ਸਵੇਰੇ ਮੋਬਾਈਲ ਤੇ ਹੀ ਸੀਗਾ।
इधर जगह दो जरा जाने की मत।
ਸਾਡੇ ਨਾਲ ਅੱਜ IDP ਦੇ ਉਹ ਸਟੂਡੈਂਟਸ ਵੀ ਨੇ ਜਿਹੜੇ ਕਿ ਇੱਥੋਂ ਆਪਣੇ ਲਾਈਫ ਦੇ ਵਿੱਚ ਹੁਣ ਮੂਵ ਕਰਨ ਜਾ ਰਹੇ ਨੇ ਬਾਹਰ, ਜਿਨ੍ਹਾਂ ਦਾ ਕਿ ਐਕਸਪੀਰੀਅੰਸ ਜਾਣਦੇ ਆ ਕਿਹੋ ਜਿਹਾ ਰਿਹਾ ਤੇ ਅੱਗੇ ਜੇਕਰ ਕੋਈ ਬੱਚੇ ਉਹਨਾਂ ਵਰਗੇ ਸਟਰਗਲਰ ਜਾਂ ਹੋਰ ਕਈ ਜਗ੍ਹਾ ਦੇ ਉੱਤੋਂ ਨਿਰਾਸ਼ ਹੋਏ ਹੋਏ ਜੇਕਰ ਉਹਨਾਂ ਤੋਂ ਰਿਕਮੈਂਡੇਸ਼ਨ ਪੁੱਛਦੇ ਨੇ ਤਾਂ ਉਹ ਕੀ ਰਿਕਮੈਂਡ ਕਰਦੇ ਨੇ, ਉਹ ਜਾਣਦੇ ਆ ਕਿਹੋ ਜਿਹਾ ਐਕਸਪੀਰੀਅੰਸ ਰਿਹਾ। ਸਾਡੇ ਨਾਲ ਕਿਆ ਨਾਮ ਹੈ ਬੱਚੇ?
ਮੇਰਾ ਨਾਮ ਸਿਮਰਨਜੋਤ ਕੌਰ ਸੇਖੋਂ ਹੈ ਅਤੇ ਮੈਂ ਆਪਣਾ ਕੈਨੇਡਾ ਦਾ ਬੋ ਵੈਲੀ ਕਾਲਜ ਤੋਂ ਵੀਜ਼ਾ IDP Khanna ਤੋਂ ਲਵਾਇਆ ਹੈ ਅਤੇ ਮੇਰੇ ਕੌਂਸਲਰ ਮਿਸਿਸ ਸੋਨੀਆ ਅਰੋੜਾ ਨੇ ਬਹੁਤ ਜ਼ਿਆਦਾ ਮੇਰੀ ਹੈਲਪ ਕੀਤੀ, because ਮੈਂ ਕਾਫੀ ਲੋਸਟ ਫੀਲ ਕਰ ਰਹੀ ਸੀ ਆਪਣੇ ਆਪ ਨੂੰ। ਆਫਟਰ ਗ੍ਰੈਜੂਏਸ਼ਨ ਕਾਫੀ ਸਾਰੇ ਆਪਸ਼ਨਸ ਆ ਜਾਂਦੇ ਨੇ ਆਪਣੇ ਕੋਲ ਅਤੇ ਆਪਾਂ ਨੂੰ ਸਮਝ ਨਹੀਂ ਆਉਂਦਾ ਕਿ ਕੀ ਕਰੀਏ, ਔਰ ਉੱਪਰੋਂ ਨਿਊ ਨਿਊਜ਼ਸ ਆਉਂਦੀਆਂ ਨੇ, ਡੇਲੀ ਨਵੀਂ ਤੋਂ ਨਵੀਂ ਚੀਜ਼ ਪਤਾ ਲੱਗਦੀ ਹੈ। ਬਟ ਓਵਰਆਲ IDP Khanna ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਅਤੇ ਜਿੰਨੇ ਵੀ ਮੇਰੇ ਡਾਊਟ ਸੀਗੇ, ਐਵਰੀਥਿੰਗ, ਸਭ ਕੁਛ ਕਲੀਅਰ ਕੀਤਾ ਅਤੇ ਅੱਜ ਮੈਂ ਸਕਸੈਸਫੁਲੀ ਆਪਣਾ ਵੀਜ਼ਾ ਲੈ ਲਿਆ ਅਤੇ I am so happy.
What's your recommendation for just like you children?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਰੈਕਮੈਂਡ ਕਰਾਂਗੀ ਕਿ ਪਲੀਜ਼ ਤੁਸੀਂ IDP Khanna ਆਓ ਔਰ ਬਹੁਤ ਹੀ ਅੱਛੇ ਕੌਂਸਲਰਸ ਅਤੇ ਬਹੁਤ ਹੀ ਅੱਛੀ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਨੇ। ਇਹ ਫਰੀ ਆਫ ਕੋਸਟ ਹੈ। ਕੋਈ ਵੀ ਆਪਾਂ ਨੂੰ ਮਨੀ ਮਾਈਂਡਡ ਲੋਕ ਨਹੀਂ ਹੈ, ਜਿਵੇਂ ਲੋਕ ਕਹਿੰਦੇ ਆ ਕਿ ਵੀਜ਼ਾ ਲਗਾਉਣ ਲਈ ਬਹੁਤ ਜ਼ਿਆਦਾ ਲੋਕ ਪੈਸਿਆਂ ਤੋਂ ਪਹਿਲਾਂ ਸੋਚਦੇ ਆ। ਹਰ ਬੰਦੇ ਨੂੰ ਇਹੀ ਹੁੰਦਾ ਕਿ ਸਾਡਾ ਘੱਟ ਤੋਂ ਘੱਟ ਪੈਸੇ 'ਚ ਕੰਮ ਹੋਵੇ ਅਤੇ ਵਧੀਆ ਤੋਂ ਵੱਧ ਕੰਮ ਹੋਵੇ, ਅਤੇ I would recommend everyone to visit IDP Khanna.
Thank you. What's your name ਬੇਟੇ?
Yashleen Kaur.
What's your experience with IDP and what you want to tell just like your age mates students?
I would recommend all my age mates to visit IDP Khanna, and especially I would like to thank Sonia ma'am because I had a great experience, and I think all of others who will visit here will have the same and fulfill their requirements of the studying abroad and fulfill their dream of studying abroad and being settled there. Thank you.
Thank you. ਸਾਡੇ ਨਾਲ ਮੈਮ ਵੀ ਨੇ।
ਮੈਮ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਬੱਚਿਆਂ ਦੇ ਨਾਲ? ਕਿਉਂਕਿ ਬੱਚਿਆਂ ਨੂੰ ਅੱਜ ਦੇ ਟਾਈਮ 'ਚ ਕਾਉਂਸਲੇਟ ਕਰਨਾ ਆਪਣੇ ਆਪ 'ਚ ਬਹੁਤ ਚੈਲੰਜਿੰਗ ਹੁੰਦਾ ਵਾ, ਕਿਉਂਕਿ ਬੱਚੇ ਕਈ ਜਗ੍ਹਾ ਦੇ ਉੱਤੋਂ ਆਪਾਂ ਦੇਖਿਆ ਵਾ ਬਹੁਤ ਕੁਝ, ਜਿਵੇਂ ਬੱਚੀ ਨੇ ਕਿਹਾ ਵਾ ਕਿ ਬਹੁਤ ਲੋਕ ਰਿਊਮਰਸ ਫੈਲਾਉਂਦੇ ਨੇ, ਬੜਾ ਕੁਝ ਹੋਰ ਵੀ ਹੁੰਦਾ, ਤਾਂ ਬੱਚਿਆਂ ਨੂੰ ਟੈਕਲ ਕਰਨਾ, ਪ੍ਰੋਪਰ ਪਲੇਟਫਾਰਮ 'ਤੇ ਲਿਆਉਣਾ, then positively guide ਕਰਨਾ ਕਿ ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਪ੍ਰੋਪਰਲੀ ਫੋਰਨ ਦੇ ਵਿੱਚ ਰਨ ਕਰ ਸਕਣ।
Yes, I will highly recommend ਕਿ wish you all the best to all of students your further journey, right? And I will just I want to say you if you want to face any query issues related to your PR, related to your work permits, related to your study, you can contact to at any time. ਔਰ ਜੋ ਹੁਣ ਰਿਊਮਰਸ ਫੈਲ ਰਹੇ ਨੇ ਕਿ ਜੀ ਵਰਕ ਪਰਮਿਟਸ ਨਹੀਂ ਮਿਲਦੇ ਪਲੱਸ 2 ਤੋਂ ਬਾਅਦ, right after graduation work permits ਬੰਦ ਹੋ ਚੁੱਕੇ ਨੇ। ਸਾਡੇ ਕੋਲ ਬਹੁਤ ਸਟੂਡੈਂਟਸ ਆਉਂਦੇ ਨੇ, ਬਹੁਤ ਪੋਸਟ ਫੇਸਬੁੱਕ 'ਤੇ ਵੀ ਪੈਂਦੇ ਨੇ। ਤਾਂ ਪਲੀਜ਼ cic.news 'ਤੇ ਆਪਣਾ ਜਾ ਕੇ ਹਮੇਸ਼ਾ ਜੋ ਵੀ ਨਿਊਜ਼ ਦੇਖਣੀ ਹੈ, cic.news 'ਤੇ ਹੀ ਅਫੀਸ਼ੀਅਲ ਵੈਬਸਾਈਟ ਹੈ, ਉੱਥੇ ਹੀ ਤੁਸੀਂ ਆਪਣੀ ਸਾਰਾ ਕੁਝ ਸਰਚ ਕਰਿਆ ਕਰੋ, ਜੋ ਵੀ ਤੁਹਾਨੂੰ ਅਗਰ ਅਪਡੇਟਸ ਮਿਲਦੇ ਆ ਕਿ ਕੁਝ ਰੂਲਸ ਚੇਂਜ ਹੋ ਰਹੇ ਨੇ।
Thank you very much. ਸਾਡੇ ਨਾਲ ਮੈਮ ਵੀ ਖੜ੍ਹੇ ਨੇ। ਮੈਮ, ਦੇਖਿਆ ਕਿ ਤੁਹਾਡਾ ਬੜਾ ਵਾਈਟਲ ਰੋਲ ਹੁੰਦਾ ਵਾ, ਕਿਉਂਕਿ ਕਾਉਂਸਲਿੰਗ ਤੇ ਉਹ ਵੀ ਅੱਜ ਕੱਲ੍ਹ ਦੇ ਟੀਨੇਜ ਬੱਚਿਆਂ ਨੂੰ, ਜਿਹੜੇ ਕਿ ਬਹੁਤ ਜ਼ਿਆਦਾ ਫਿਊਚਰਿਸਟਿਕ ਹੁੰਦੇ ਨੇ, ਚਾਹੁੰਦੇ ਨੇ ਕਿ ਫੋਰਨ ਜਾ ਕੇ ਆਪਣੀ ਲਾਈਫ ਨੂੰ ਸੈੱਟ ਕਰੀਏ। ਤਾਂ ਮੈਮ, ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਸਾਡੀ ਵੀ ਤੀਜੀ ਟਰਮ ਹੈ, ਤੁਹਾਡੇ ਇਨਟੇਕਸ ਦੇ ਨਾਲ ਸਾਨੂੰ ਵੀ ਕਵਰੇਜ ਦਾ ਮੌਕਾ ਮਿਲਦਾ ਵਾ, ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੇ ਕੀ ਬੈਸਟ ਵਿਸ਼ੇਸ ਤੁਸੀਂ ਬੱਚਿਆਂ ਨੂੰ ਸਾਡੇ ਚੈਨਲ ਰਾਹੀਂ ਦੇਣਾ ਚਾਹੁੰਦੇ ਹੋ?
ਵੈਸੇ it is all, first of all, congratulations to all of you. ਠੀਕ ਹੈ, ਜੋ ਇਸ ਟਾਈਮ ਦਾ experience C for Canada, it was quite challenging, ਕਿਉਂਕਿ ਨਵੇਂ ਰੂਲ ਸੀਗੇ, ਸਟੂਡੈਂਟਸ ਨੂੰ ਪ੍ਰੋਪਰਲੀ ਗਾਈਡ ਕਰਨਾ ਪਲੱਸ ਆਪਣੇ ਆਪ ਨੂੰ ਅਪਡੇਟ ਰੱਖਣਾ ਇੱਕ ਨਵਾਂ ਚੈਲੰਜ ਸੀ। ਬਟ ਉਹਦੇ 'ਚੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ as a counsellor, as a guide to the students, so that ਅਸੀਂ ਆਥੈਂਟਿਕ ਇਨਫੋਰਮੇਸ਼ਨ ਦੇ ਸਕੀਏ ਸਟੂਡੈਂਟਸ ਨੂੰ ਪ੍ਰੋਪਰ ਵੇ ਦੇ ਨਾਲ, ਸੋ that ਕਿ ਉਹਨਾਂ ਨੂੰ ਕੋਈ ਇਸ਼ੂ ਨਾ ਰਵੇ ਅੱਗੇ ਜਾ ਕੇ। And one thing more, a recommendation to everyone, to all the parents and students: ਅਗਰ ਕੋਈ ਵੀ ਤੁਹਾਨੂੰ ਰਿਊਮਰ ਪਤਾ ਲੱਗਦਾ, please don't listen to and ਉਹਦੇ ਨਾਲ ਇਨਫਲੂਐਂਸ ਨਾ ਹੋਵੋ। Reach to us, to IDP Khanna branch. ਨਹੀਂ ਆਣਾ ਤਾਂ you can contact us at any time, ਤਾਂ ਅਸੀਂ ਤੁਹਾਨੂੰ ਉਸ ਤਰੀਕੇ ਦੇ ਨਾਲ ਗਾਈਡ ਕਰਾਂਗੇ ਸੋ that ਤੁਹਾਡੇ ਸਾਰੀਆਂ ਇਸ਼ੂਜ਼, ਜੋ ਵੀ ਤੁਹਾਡੇ ਕੁਐਰੀਜ਼ ਨੇ, ਉਹ ਕਲੀਅਰ ਹੋ ਜਾਣ। ਠੀਕ ਹੈ? And another thing, the best wishes to all the students ਜਿਨ੍ਹਾਂ ਦਾ ਵੀਜ਼ਾ ਆਇਆ। ਨਾਓ ਦਾ ਥਿੰਗ is ਕਿ ਹੁਣ ਗੇਮ ਤੁਹਾਡੇ ਹੱਥ 'ਚ ਹੈਗੀ ਹੈ, ਤੁਸੀਂ ਆਲਰੇਡੀ ਕੈਨੇਡਾ ਜਾਣਾ ਹੈ, ਤਾਂ the thing is, don't get influenced over there also. ਆਪਣਾ ਫਟਾਫਟ ਵਧੀਆ ਤਰੀਕੇ ਨਾਲ ਪੜ੍ਹਾਈ ਕਰਕੇ, ਕੰਮ ਕਰਕੇ ਆਪਣਾ ਜਲਦੀ ਜਲਦੀ ਸੈਟਲ ਹੋਵੋ, and a very very good wishes to all of you. Thank you so much.
Transparency, honesty, ਇਹੀ IDP ਦੇ ਬੇਸਿਕ ਐਥਿਕਸ ਨੇ ਜਿਨ੍ਹਾਂ ਦੇ ਉੱਤੇ ਵਰਕ ਕਰਦਾ ਆ ਰਿਹਾ ਤੇ ਅੱਜ ਬਹੁਤ ਵੱਡਾ ਇਹਨਾਂ ਦਾ ਸਕਸੈਸ ਰੇਟ ਹੈ। ਸਾਡੇ ਨਾਲ ਸਾਡੇ ਸਟੂਡੈਂਟ ਸਾਹਿਬਾਨ ਵੀ ਨੇ ਜਿਹੜੇ ਕਿ ਹੁਣ ਸਕਸੈਸਫੁਲੀ ਕੈਨੇਡਾ ਜਾ ਰਹੇ ਨੇ। ਸਰ, ਕੀ ਡ੍ਰੀਮਸ ਲੈ ਕੇ ਜਾ ਰਹੇ ਹੋ? ਕਿਹੋ ਜਿਹਾ ਐਕਸਪੀਰੀਅੰਸ IDP ਨਾਲ ਰਿਹਾ ਤੇ ਜੇਕਰ ਸਟੂਡੈਂਟਸ ਤੁਹਾਡੇ ਏਜ ਬਾਰ ਦੇ ਨੇ, ਉਹਨਾਂ ਨੂੰ ਕੀ ਰਿਕਮੈਂਡੇਸ਼ਨ ਦਵੋਗੇ ਬਾਈ ਚਾਂਸ ਜੇਕਰ ਉਹਨਾਂ ਨੂੰ ਕਿਸੇ ਕਿਸਮ ਦੀ ਹੈਲਪ ਦੀ ਲੋੜ ਪਵੇ?
ਸਭ ਤੋਂ ਪਹਿਲਾਂ ਮੈਂ thank ਕਰਨਾ ਚਾਹੂੰਗਾ IDP ਦਾ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਗਾਈਡੈਂਸ ਦਿੱਤੀ। ਸਭ ਤੋਂ ਬੈਸਟ ਗੱਲ IDP ਦੀ ਹੈ ਵੀ ਇਹਨਾਂ ਦੀ ਪ੍ਰੋਸੈਸ ਬਹੁਤ ਟਰਾਂਸਪੇਰੈਂਟ ਹੈ, ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਹੁੰਦੀ ਹੈ, ਹਰ ਇੱਕ ਅਪਡੇਟ ਤੁਹਾਡੇ ਮੇਲ ID 'ਤੇ ਆਊਗੀ ਸਟੂਡੈਂਟ ਦੇ। ਸੋ ਜਿਹੜੇ ਵੀ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਆਪਣਾ IDP office ਇੱਕ ਵਾਰ ਜ਼ਰੂਰ ਵਿਜ਼ਿਟ ਕਰਨ, ਸੋ that ਉਹਨਾਂ ਨੂੰ ਸਾਰੀ ਪ੍ਰੋਸੈਸ ਈਜ਼ੀਲੀ ਸਮਝ ਆ ਜਾਵੇ, ਨਾਲੇ ਉਹਨਾਂ ਦਾ ਵੀਜ਼ਾ ਲੱਗ ਜਾਵੇ। Thank you.
This is IDP aura, this is positivity, this is creativity and the result is transparent in front of you. ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਇਹੀ ਬੱਚਿਆਂ ਨੂੰ ਕਹਿੰਦੇ ਆ ਕਿ ਹਮੇਸ਼ਾ ਬੈਸਟ ਦੀ ਚੂਜ਼ ਕਰੋ, ਕਿਉਂਕਿ ਕੈਰੀਅਰ ਤੋਂ ਉੱਪਰ ਕੁਝ ਨਹੀਂ ਹੁੰਦਾ ਹੈਗਾ ਤੇ IDP ਤੋਂ ਉੱਪਰ ਮੇਰੇ ਹਿਸਾਬ ਨਾਲ ਕੋਈ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਰਿਜ਼ਲਟਸ ਬੋਲਦੇ ਨੇ, ਅਸੀਂ ਨਹੀਂ ਬੋਲਦੇ ਨਾ ਇਹ ਬੋਲਦੇ ਨੇ। ਇਹਨਾਂ ਦੇ ਰਿਜ਼ਲਟਸ ਤੇ ਇਹਨਾਂ ਦਾ ਜੋ ਟ੍ਰੇਡਮਾਰਕ ਹੈ ਔਰਾ ਐਥਿਕਸ ਨੇ, ਉਹ ਬੋਲਦੇ ਨੇ। ਤਾਂ ਕਰਕੇ ਕਿਰਪਾ ਕਰਕੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣਾ ਜਿਹੜਾ ਬੈਟਰਮੈਂਟ ਹੈ, ਆਪਣੀ ਜਿਹੜੀ ਲਾਈਫ ਹੈ, ਫਿਊਚਰ 'ਚ ਫੋਰਨ 'ਚ ਸੈੱਟ ਕਰਨਾ ਚਾਹੁੰਦੇ ਹੋ, ਤਾਂ ਇੱਕ ਵਾਰੀ ਸਾਡੇ ਕਹੇ ਤੇ ਵੀ IDP ਦੇ ਜ਼ਰੂਰ ਵਿਜ਼ਿਟ ਕਰੋ। ਸਾਡੇ ਨਾਲ ਹੋਰ ਵੀ ਫੈਮਲੀਜ਼ ਆਈਆਂ ਨੇ ਜਿਨ੍ਹਾਂ ਦੇ ਬੱਚੇ ਕਿ ਬਿਲਕੁਲ ਬਾਖੁਸ਼ੀ ਫੋਰਨ ਜਾ ਰਹੇ ਨੇ, ਉਹਨਾਂ ਤੋਂ ਵੀ ਜਾਣਦੇ ਹਾਂ। ਜੇਕਰ ਕੋਈ ਸਾਡੇ ਚੈਨਲ ਨਾਲ ਜੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਤਾਂ ਜ਼ਰੂਰ ਕਰ ਸਕਦਾ। ਐਨੀਬਾਡੀ? ਨਹੀਂ? ਚਲੋ ਜੀ, ਹਰੇਕ ਬੰਦਾ ਨਹੀਂ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਕੈਮਰੇ ਤੇ ਬੋਲ ਸਕੀਏ, ਬਟ ਉਹਨਾਂ ਦੇ ਅੰਦਰ ਐਕਸਾਈਟਮੈਂਟ ਪੂਰੀ ਹੈ, ਬੱਚਿਆਂ ਨੂੰ ਵੀ ਆਪਣੇ ਫਿਊਚਰ ਨੂੰ ਲੈ ਕੇ ਪੂਰਾ ਪੋਜ਼ਿਟਿਵ ਨੇ ਤੇ ਅਸੀਂ ਵੀ ਆਪਣੇ ਚੈਨਲ ਰਾਹੀਂ ਕਹਿੰਦੇ ਹਾਂ ਕਿ ਬੀ ਪੋਜ਼ਿਟਿਵ ਹੈ positive and some pay back to your country and your state too. Thank you ਜੀ, thank you very much.